ਤੁਸੀਂ ਹੱਥ ਦੇ ਨਾਲ ਕੋਈ ਕੰਮ ਕਰਦੇ ਹੋ, ਕੋਈ ਕਿੱਤਾ ਇਸ ਤਰ੍ਹਾਂ ਦਾ ਕਰਦੇ ਹੋ ਅਤੇ ਤੁਹਾਨੂੰ ਉਹਦੇ ਵਿੱਚ ਆਰਥਿਕ ਤੁਹਾਨੂੰ ਉਹਦੀ ਜ਼ਰੂਰਤ ਹੈਗੀ, ਸਹਾਇਤਾ ਦੀ ਲੋੜ ਹੈਗੀ ਹੈ, ਤਾਂ ਸਰਕਾਰ, ਕੇਂਦਰ ਸਰਕਾਰ ਦੀ ਇੱਕ ਯੋਜਨਾ ਹੈਗੀ ਹੈ ਦੋਸਤੋ, ਉਸ ਦੇ ਅੰਤਰਗਤ ਤੁਹਾਨੂੰ ਤਿੰਨ ਲੱਖ ਰੁਪਏ ਦਾ ਲੋਨ ਮਿਲ ਸਕਦਾ ਦੋਸਤੋ। ਵੱਧ ਤੋਂ ਵੱਧ ਤਿੰਨ ਲੱਖ ਰੁਪਏ ਦਾ ਤੁਹਾਨੂੰ ਲੋਨ ਮਿਲੇਗਾ ਉਹਦੇ ਉੱਪਰ, ਔਰ ਬਹੁਤ ਹੀ ਘੱਟ ਵਿਆਜ ਦੇ ਉੱਪਰ ਲੋਨ ਹੈਗਾ। ਅਤੇ ਉਸ ਤੋਂ ਪਹਿਲਾਂ ਵੀ ਜੇ ਜਦੋਂ ਤੁਸੀਂ ਉਹਨੂੰ ਸ਼ੁਰੂ ਕਰੋਗੇ, ਉਸ ਯੋਜਨਾ ਨੂੰ ਸਟਾਰਟ ਕਰੋਗੇ, ਪਹਿਲੇ ਦਿਨ ਤੋਂ ਹੀ ਤੁਹਾਨੂੰ ਵਜ਼ੀਫਾ ਵੀ, ਇੱਕ ਹਫ਼ਤੇ ਦਾ ਟ੍ਰੇਨਿੰਗ ਜਿਹੜੀ ਹੈਗੀ ਹੈ ਉਹਦੇ ਵਜ਼ੀਫਾ ਮਿਲੇਗਾ। ਉਸ ਤੋਂ ਬਾਅਦ ਵੀ ਹੋਰ ਜੋ ਜੋ ਉਹਦੇ ਵਿੱਚ ਫਾਇਦੇ ਹੈਗੇ ਆ, ਉਹਦੇ ਬਾਰੇ ਮੈਂ ਤੁਹਾਨੂੰ ਉਸ ਦੇ ਬਾਰੇ ਜਾਣਕਾਰੀ ਦੋਸਤੋ ਦੇਣ ਜਾ ਰਿਹਾ ਹੈਗਾ। ਅਤੇ wah kheti ਦੇ ਇਸ ਚੈਨਲ ਨੂੰ ਜੇਕਰ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅਤੇ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ ਹੈਗਾ ਕਿ ਤੁਸੀਂ ਪੰਜਾਬ ਦੇ ਦੋਸਤੋ ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ ਜਾਂ ਕਿਹੜੇ ਸ਼ਹਿਰ ਤੋਂ ਦੇ ਤੁਸੀਂ ਰਹਿਣ ਵਾਲੇ ਹੋ ਦੋਸਤੋ। ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਦੋਸਤੋ ਸਤਾਰਾਂ ਸਤੰਬਰ ਸਨ ਦੋ ਹਜ਼ਾਰ ਤੇਈ ਨੂੰ ਸ਼ੁਰੂ ਕੀਤੀ ਗਈ ਸੀਗੀ। ਵਿਸ਼ਵਕਰਮਾ ਜੀ ਦੀ ਜੀ ਜਯੰਤੀ ਵਾਲੇ ਦਿਨ ਇਸ ਯੋਜਨਾ ਦਾ ਸ਼ੁਭ ਆਰੰਭ ਕੀਤਾ ਗਿਆ ਸੀਗਾ ਦੋਸਤੋ। ਔਰ ਇਸ ਯੋਜਨਾ ਦੇ ਅੰਤਰਗਤ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਮੋਦੀ ਸਰਕਾਰ ਦੁਆਰਾ ਇਹ ਯੋਜਨਾ ਕੀਤੀ ਗਈ ਸੀਗੀ, ਇਹਦੇ ਵਿੱਚ ਸਵੈ ਰੋਜ਼ਗਾਰ ਨੂੰ ਉਤਸ਼ਾਹਿਤ ਕਰਨ ਵਾਸਤੇ ਇਹ ਯੋਜਨਾ ਦਾ ਉਦੇਸ਼ ਹੈਗਾ ਦੋਸਤੋ। ਔਰ ਇੱਕ ਕਰੋੜ ਤੋਂ ਉੱਪਰ ਇਸ ਯੋਜਨਾ ਦਾ ਲੋਕ ਲਾਭ ਉਠਾ ਰਹੇ ਹਨ ਦੋਸਤੋ। ਅਤੇ ਇਹਦੇ ਵਿੱਚ ਜਿਹੜੀਆਂ ਜਿਹੜੀਆਂ ਜਿਹੜੇ ਕਿੱਤੇ ਆਉਂਦੇ ਹੈਗੇ ਆ, ਉਹਦੇ ਬਾਰੇ ਅਸੀਂ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਅਠਾਰਾਂ ਐਸੇ ਕਿੱਤੇ ਹੈਗੇ ਆ ਜਿਨ੍ਹਾਂ ਦਾ ਤੁਸ ਜਿਨ੍ਹਾਂ ਵਿੱਚ ਜੇਕਰ ਤੁਸੀਂ ਇਹ ਕਿੱਤੇ ਕਰਦੇ ਹੋ, ਇਹ ਕੰਮ ਕਰਦੇ ਹੋ, ਅਤੇ ਤੁਸੀਂ ਇਹਦਾ ਲਾਭ, ਸਰਕਾਰ ਦੁਆਰਾ ਦਿੱਤੀ ਗਈ ਜਿਹੜੀ ਸਕੀਮ ਹੈਗੀ ਹੈ, ਇਹਦਾ ਲਾਭ ਚੁੱਕਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਬਿਲਕੁਲ ਤੁਹਾਡੇ ਵਾਸਤੇ ਦੋਸਤੋ ਹੈਗੀ ਹੈ। ਇਹਦੇ ਵਿੱਚ ਜਿਹੜੀਆਂ ਸਕੀਮਾਂ, ਜਿਹੜੇ ਜਿਹੜੇ ਕਾਰੀਗਰ ਹੈਗੇ ਆ, ਉਹਨਾਂ ਦੀ ਲਿਸਟ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ ਜੀ। ਤਰਖਾਣ, ਕਾਰਪੈਂਟਰ ਆਪਾਂ ਜਿਹਨਾਂ ਨੂੰ ਕਹਿੰਦੇ ਹੈਗੇ ਆ ਜੀ, ਕਿਸ਼ਤੀ ਬਣਾਉਣ ਵਾਲੇ ਹੈਗੇ ਆ ਦੋਸਤੋ, ਉਸ ਤੋਂ ਬਾਅਦ ਹਥਿਆਰ ਬਣਾਉਣ ਵਾਲੇ ਹੈਗੇ ਆ, ਲੁਹਾਰ ਹੈਗੇ ਆ, ਹਥੌੜੇ ਅਤੇ ਟੂਲ ਕਿੱਟ ਬਣਾਉਣ ਵਾਲੇ ਹੈਗੇ ਆ ਦੋਸਤੋ, ਤਾਲੇ ਬਣਾਉਣ ਵਾਲੇ ਵੀ ਇਹਦੇ ਵਿੱਚ ਰੱਖੇ ਗਏ ਆ, ਸੁਨਿਆਰੇ ਵੀ ਰੱਖੇ ਗਏ ਆ ਜੀ, ਘੁਮਿਆਰ, ਮੂਰਤੀਕਾਰ ਜਿਹੜੇ ਪੱਥਰ ਦੀਆਂ ਮੂਰਤੀਆਂ ਬਣਾਉਂਦੇ ਆ, ਪੱਥਰ ਪੱਥਰ ਤੋੜਨ ਵਾਲੇ ਵੀ ਸ਼ਾਮਿਲ ਕੀਤੇ ਗਏ ਆ ਜੀ, ਜੁੱਤੀਆਂ ਗੰਢਣ ਵਾਲੇ ਜਾਂ ਜੁੱਤੀ ਬਣਾਉਣ ਵਾਲੇ ਵੀਰ ਹੈਗੇ ਜਿਹੜੇ ਕਿੱਤਾ ਕਰਦੇ ਹੈਗੇ ਆ, ਉਹ ਵੀ ਕਾਰੀਗਰ ਜਿਹੜੇ ਹੈਗੇ ਆ, ਉਹ ਵੀ ਇਸ ਵਿੱਚ ਰੱਖੇ ਗਏ ਹੈਗੇ ਆ ਜੀ। ਮਿਸਤਰੀ, ਰਾਜ ਮਿਸਤਰੀ ਰੱਖੇ ਗਏ, ਝਾੜੂ ਬਣਾਉਣ ਵਾਲੇ ਜਿਹੜੇ ਹੈਗੇ ਆ, ਉਹ ਵੀ ਇਸ ਦੇ ਵਿੱਚ ਰੱਖੇ ਗਏ ਆ ਜੀ। ਗੁੱਡੀ ਗੁੱਡੀਆਂ ਅਤੇ ਖਿਡੌਣੇ ਬਣਾਉਣ ਵਾਲੇ ਜਿਹੜੇ ਰਵਾਇਤੀ ਖਿਡੌਣੇ ਬਣਾਉਂਦੇ ਹੈਗੇ ਆ ਦੋਸਤੋ, ਹੱਥਾਂ ਨਾਲ ਜਿਹੜੇ ਕਾਰੀਗਰ ਹੈਗੇ ਸੀ, ਉਹਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ। ਉਸ ਤੋਂ ਬਾਅਦ ਜਿਹੜੇ ਵਾਲ ਕੱਟਦੇ ਹੈਗੇ ਆ ਸਾਡੇ ਵੀਰ, ਉਸ ਕਿੱਤੇ ਦੇ ਨਾਲ ਜਿਹੜੇ ਸੰਬੰਧਿਤ ਹੈਗੇ ਆ, ਉਹ ਜਿਨ੍ਹਾਂ ਨੂੰ ਬਾਰਬਰਜ਼ ਸ਼ੋਪ ਜਿਹੜੇ ਕਰਦੇ ਹੈਗੇ ਆ, ਛੋਟੇ ਲੈਵਲ 'ਤੇ, ਛੋਟੇ ਪੱਧਰ ਦੇ ਉੱਪਰ ਹੱਥ ਦਾ ਕੰਮ ਜਿਹੜੇ ਕਰਦੇ, ਇਹ ਉਹਨਾਂ ਵਾਸਤੇ ਹੈਗਾ ਦੋਸਤੋ। ਮਾਲਾ ਬਣਾਉਣ ਵਾਲੇ ਹੈਗੇ ਆ ਦੋਸਤੋ, ਹੱਥਾਂ ਦੀਆਂ ਜਿਹੜੀਆਂ ਮਾਲਾ। ਉਸ ਤੋਂ ਬਾਅਦ ਵਾਸ਼ਰਮੈਨ ਜਾਂ ਧੋਬੀ ਆਪਾਂ ਜਿਨ੍ਹਾਂ ਨੂੰ ਕਹਿ ਸਕਦੇ ਹਾਂ, ਦਰਜੀ ਅਤੇ ਕਾਰੀਗਰ ਜਿਹੜੇ ਹੈਗੇ ਆ, ਉਹ ਫਿਸ਼ਿੰਗ ਜਾਲ ਬਣਾਉਣ ਵਾਲੇ, ਮੱਛੀ ਦਾ ਜਿਹੜਾ ਪਕੜਨ ਵਾਲੇ ਜਿਹੜੇ ਜਾਲ ਹੁੰਦੇ ਜੀ, ਉਹ ਵਾਲੇ ਕਾਰੀਗਰ ਇਹਦੇ ਵਿੱਚ ਸ਼ਾਮਲ ਹੈਗੇ ਆ ਜੀ। ਅਤੇ ਪ੍ਰਧਾਨ ਮੰਤਰੀ ਵਿਸ਼ਵਕਰਮਾ ਜਿਹੜੀ ਯੋਜਨਾ ਹੈਗੀ ਹੈ, ਇਹਦੇ ਬਾਰੇ ਤਾਂ ਤੁਹਾਨੂੰ ਮੈਂ ਦੱਸਿਆ ਗਿਆ ਕਿ ਸਤਾਰਾਂ ਸਤੰਬਰ ਸੰਨ ਦੋ ਹਜ਼ਾਰ ਤੇਈ ਨੂੰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਹਿਬ ਨੇ ਇਸ ਨੂੰ ਸ਼ੁਰੂ ਕੀਤਾ ਸੀਗਾ ਦੋਸਤੋ। ਅਤੇ ਇਹਦੇ ਵਿੱਚ ਇਹੀ ਦੁਬਾਰਾ ਫਿਰ ਮੈਂ ਦੱਸ ਰਿਹਾ ਕਿ ਜਿਹੜਾ ਟੈਲੈਂਟ ਹੈਗਾ, ਜਿਹੜੇ ਕਲਾਕਾਰੀ ਹੈਗੀ ਹੈ, ਕਿਉਂਕਿ ਬਹੁਤ ਵੱਡੇ ਕਲਾਕਾਰ ਹੁੰਦੇ ਹੈਗੇ, ਅਸੀਂ ਇਹਨਾਂ ਨੂੰ ਕਹਿ ਸਕਦੇ ਐਡਾ ਵੱਡਾ ਟੈਲੈਂਟ ਹੁੰਦਾ ਹੱਥ ਦੇ ਕੰਮ ਕਰਨ ਵਾਲੇ ਜਿਹੜੇ ਕਾਰੀਗਰ ਹੈਗੇ ਆ ਦੋਸਤੋ। ਅਤੇ ਸਭ ਇਸ ਯੋਜਨਾ ਦੇ ਵਿੱਚ ਦੱਸਿਆ ਜਾ ਰਿਹਾ ਕਿ ਪੰਦਰਾਂ ਹਜ਼ਾਰ ਰੁਪਏ ਤੱਕ ਦੀ ਪਹਿਲਾਂ ਇਹਦੀ ਆਰਥਿਕ ਸਹਾਇਤਾ ਸਰਕਾਰ ਤੁਹਾਨੂੰ ਦੇਵੇਗੀ ਦੋਸਤੋ। ਇਹ ਇਹਦੇ ਵਾਸਤੇ ਇੱਕ ਟ੍ਰੇਨਿੰਗ ਵੀ ਰੱਖੀ ਗਈ ਹੈ, ਹਫਤਾ ਇੱਕ ਹਫਤਾ ਇਹਦੀ ਟ੍ਰੇਨਿੰਗ ਹੁੰਦੀ ਹੈਗੀ ਹੈ ਜੀ, ਉਹ ਜਿਹਦੇ ਵਿੱਚ ਤੁਹਾਨੂੰ ਰੋਜ਼ ਪੰਜ ਸੌ ਰੁਪਈਆ ਉਸ ਟ੍ਰੇਨਿੰਗ ਦੇ ਵਿੱਚ ਦੋਸਤੋ ਮਿਲੇਗਾ। ਅਤੇ ਇਹ ਸਿਲੈਕਸ਼ਨ ਦੇ ਉੱਪਰ ਡਿਪੈਂਡ ਹੈ। ਵੈਸੇ ਤਾਂ ਆਮ ਸਭ ਨੂੰ ਲਗਭਗ ਲੋਕ ਜਿਹੜੇ ਅਪਲਾਈ ਕਰਦੇ ਆ, ਉਹਨਾਂ ਦਾ ਹੋ ਜਾਂਦਾ ਕੰਮ, ਇਹਦੇ ਵਿੱਚ ਮਿਲ ਜਾਂਦਾ ਹੈਗਾ ਦੋਸਤੋ। ਇਸ ਦਾ ਜਿਹੜਾ ਮਕਸਦ ਉਹੀ ਦੁਬਾਰਾ ਫਿਰ ਮੈਂ ਇੱਕ ਵਾਰੀ ਕਹਿ ਰਿਹਾ ਕਿ ਰੋਜ਼ਗਾਰ ਨੂੰ ਵਧਾਉਣ ਵਾਸਤੇ, ਕਿਉਂਕਿ ਤੁਸੀਂ ਦੇਖਿਆ ਕਿ ਅੱਜ ਦੇ ਸਮੇਂ ਦੇ ਵਿੱਚ ਹੱਥ ਨਾਲ ਬਣੀਆਂ ਹੋਈਆਂ ਚੀਜ਼ਾਂ ਦੋਸਤੋ, ਉਸ ਦੀ ਦੁਨੀਆ ਦੇ ਵਿੱਚ, ਹਿੰਦੁਸਤਾਨ 'ਚ ਤਾਂ ਹੈਗੀ ਹੈ, ਦੇਸ਼ 'ਚ ਤਾਂ ਹੈਗੀ ਹੈ, ਦੁਨੀਆ ਦੇ ਦੂਸਰੇ ਕੋਨਿਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਡਿਮਾਂਡ ਉਹਦੀ ਹੈਗੀ ਹੈ ਦੋਸਤੋ। ਜਿਹੜੇ ਇਹਦੇ ਵਿੱਚ ਯੋਜਨਾਵਾਂ ਦੇ ਵਿੱਚ ਜਿਹੜੇ ਮਜ਼ਦੂਰ ਹੈਗੇ ਜੀ, ਮਜ਼ਦੂਰਾਂ ਨੂੰ ਪੰਜ ਸੌ ਰੁਪਏ ਤੁਹਾਨੂੰ ਦੱਸਿਆ ਸੀ, ਇਹਦੇ ਵਿੱਚ ਪੰਜ ਸੌ ਰੁਪਏ ਇਹਦੀ ਡੇਲੀ ਮਿਲੇਗੀ। ਅੱਛਾ, ਜਿਹੜੀ ਆਪਾਂ ਗੱਲ ਕਰ ਰਹੇ, ਮੈਂ ਦੱਸਿਆ ਤੁਹਾਨੂੰ ਵੀਡੀਓ 'ਚ ਥੰਬਨੇਲ 'ਤੇ ਤੁਸੀਂ ਦੇਖਿਆ, ਤਿੰਨ ਲੱਖ ਰੁਪਏ ਤੱਕ ਦਾ ਕਰਜ਼ਾ ਵੀ ਇਹਦੇ ਵਿੱਚ ਮਿਲਦਾ ਹੈਗਾ ਦੋਸਤੋ। ਪੰਦਰਾਂ ਹਜ਼ਾਰ ਰੁਪਏ ਤਾਂ ਮਿਲੇਗਾ ਹੀ ਮਿਲੇਗਾ, ਜਿਹੜਾ ਪ੍ਰੋਤਸਾਹਨ ਰਾਸ਼ੀ ਹੈਗੀ ਹੈ ਇਹਦੇ ਇਹਦੇ ਵਿੱਚ। ਫਿਰ ਸਰਕਾਰ ਸਰਟੀਫਿਕੇਟ ਤੁਹਾਨੂੰ ਇਸ ਦੇ ਵਿੱਚ ਦੇਗੀ, ਜਿਹੜਾ ਸਿਖਲਾਈ ਸਰਟੀਫਿਕੇਟ ਹੈਗਾ। ਉਸ ਤੋਂ ਬਾਅਦ I D ਵੀ ਤੁਹਾਨੂੰ ਇਸ ਵਿੱਚ ਦੇਗੀ ਦੋਸਤੋ। ਔਰ ਇਹਦੇ ਵਾਸਤੇ ਜਿਹੜੇ ਡਾਕੂਮੈਂਟ ਚਾਹੀਦੇ, ਕਾਗਜ਼ ਚਾਹੀਦੇ ਹੈਗੇ ਆ, ਉਹ ਦਸਤਾਵੇਜ਼ ਯਾਨੀ ਆਪਾਂ ਜਿਨ੍ਹਾਂ ਨੂੰ ਕਹਿੰਦੇ ਆ, ਉਹ ਮੈਂ ਤੁਹਾਨੂੰ ਦੱਸਦਾ ਹੈਗਾ ਜੀ। ਇਹਦੇ ਵਿੱਚ ਆਧਾਰ ਕਾਰਡ ਤੁਹਾਡਾ ਹੋਣਾ ਜ਼ਰੂਰੀ ਹੈਗਾ, ਰਾਸ਼ਨ ਕਾਰਡ ਚਾਹੀਦਾ ਹੈਗਾ, ਐਡਰੈਸ ਜਿਹੜਾ ਪਤਾ ਹੈਗਾ ਤੁਹਾਡਾ ਉਹਦਾ ਪ੍ਰੂਫ ਚਾਹੀਦਾ, ਸਬੂਤ ਚਾਹੀਦਾ ਜੀ, ਜਾਤੀ ਸਰਟੀਫਿਕੇਟ ਚਾਹੀਦਾ ਹੈਗਾ ਜੀ, ਬੈਂਕ ਖਾਤੇ ਦੀ ਸਟੇਟਮੈਂਟ ਚਾਹੀਦੀ ਹੈਗੀ ਹੈ ਜੀ, ਪਾਸਪੋਰਟ ਆਕਾਰ ਦੀਆਂ ਜਿਹੜੀਆਂ ਦੋ ਫੋਟੋਆਂ ਚਾਹੀਦੀਆਂ ਹੈਗੀਆਂ ਦੋਸਤੋ। ਤੁਹਾਡਾ ਜਿਹੜਾ ਮੋਬਾਈਲ ਨੰਬਰ ਹੈਗਾ ਉਹ ਚਾਹੀਦਾ, ਈਮੇਲ I D ਤੁਹਾਡਾ ਚਾਹੀਦਾ ਹੈਗਾ। ਇਹ ਲਗਭਗ ਸਭ ਦੇ ਕੋਲ ਹੁੰਦਾ ਹੀ ਆ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਦੋਸਤੋ। ਇਹ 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 ਜਿਹੜਾ ਔਨਲਾਈਨ ਐਪਲੀਕੇਸ਼ਨ ਇਹਦੇ ਵਿੱਚ ਦਿੱਤੀ ਜਾਏਗੀ ਅਤੇ W W W P M Vishwakarma dot G O V dot in ਤੇ ਤੁਹਾਨੂੰ ਇਸ ਵਾਸਤੇ ਇਹਦੇ ਵਿੱਚ ਜਾਣਾ ਪਏਗਾ। ਇਸ ਦਾ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਇਸ ਵੈਬਸਾਈਟ ਦਾ ਲਿੰਕ ਵੀ ਮੈਂ ਤੁਹਾਨੂੰ ਦੇ ਦਾਂਗਾ। ਅਤੇ ਇਹ ਇਹ ਬੜਾ ਹੀ ਆਸਾਨ ਹੈਗਾ। ਜਦੋਂ ਇਸ ਨੂੰ ਖੋਲ੍ਹੋਗੇ ਤਾਂ ਉਹ ਤੁਸੀਂ ਰਜਿਸਟਰਡ ਕਰ ਲੈਣਾ ਹੈਗਾ। ਉਸ ਤੋਂ ਬਾਅਦ ਇੱਕ ਪੇਜ ਖੁੱਲ੍ਹੇਗਾ ਦੋਸਤੋ। ਉਸ ਤੋਂ ਰਜਿਸਟ੍ਰੇਸ਼ਨ ਵਾਸਤੇ ਆਪਣਾ ਮੋਬਾਈਲ ਨੰਬਰ ਵਗੈਰਾ ਸਾਰਾ ਕੁਛ ਤੁਸੀਂ ਦੇ ਦੇਣਾ ਹੈਗਾ। ਵਧੀਆ ਤਾਂ ਗੱਲ ਇਹ ਹੈਗੀ ਹੈ ਕਿ ਤੁਸੀਂ ਤੁਹਾਡਾ ਜਿਹੜਾ ਨਜ਼ਦੀਕੀ ਉੱਥੇ ਕੋਈ ਵੀ ਸਾਈਬਰ ਕੈਫੇ ਹੈਗਾ ਜਾਂ ਸੀ ਐਮ ਸੀ ਸੈਂਟਰਸ ਹੋਰ ਅੱਜ ਕੱਲ੍ਹ ਬਹੁਤ ਖੁੱਲ੍ਹੇ ਹੋਏ ਹੈਗੇ ਆ ਜੀ, ਅਤੇ ਉੱਥੇ ਜਾ ਕੇ ਤੁਸੀਂ ਉਹ ਇਹ ਸਾਰੀਆਂ ਇਹ ਜਿਹੜੀ ਸਕੀਮ ਹੈਗੀ ਹੈ, ਉੱਥੇ ਤੁਹਾਨੂੰ ਉਹ ਸਾਈਬਰ ਕੈਫੇ ਵਾਲਾ ਪੂਰਾ ਤੁਹਾਡਾ ਫਾਰਮ ਭਰ ਦੇਗਾ। ਔਰ ਕਿਸੇ ਵੀ ਤਰ੍ਹਾਂ ਦੀ, ਕਿਉਂਕਿ ਜੇ ਆਪ ਅਸੀਂ ਕਈ ਵਾਰੀ ਭਰਦੇ ਹਾਂ ਤਾਂ ਸਮਝ ਨਹੀਂ ਆਉਂਦੀ ਕਿਹੜੇ ਖਾਨੇ 'ਚ ਕੀ ਭਰਨਾ ਹੈਗਾ ਜਾਂ ਕਿਹੜੇ ਕਾਲਮ ਦੇ ਵਿੱਚ ਆਪਾਂ ਕੀ ਭਰਨਾ ਹੈਗਾ। ਉਹ ਵੀਹ ਪੰਜਾਹ ਰੁਪਈਏ ਲੈਂਦੇ ਹੈਗੇ ਆ, ਉਹਨਾਂ ਦੀ ਜਿਹੜੀ ਫੀਸ ਨੋਮੀਨਲ ਜਿਹੜੀ ਚਾਰਜਿਸ ਹੁੰਦੇ ਉਹਨਾਂ ਕੇ ਉਹਨਾਂ ਨੇ ਲੈਣਾ ਅਤੇ ਤੁਹਾਡਾ ਬਿਲਕੁਲ ਅਪਡੇਟ ਉਹਨਾਂ ਨੇ ਤੁਹਾਨੂੰ ਕਰ ਦੇਣਾ ਹੈਗਾ। ਅਤੇ ਆਓ ਹੁਣ ਅੱਗੇ ਵੱਧਦੇ ਹਾਂ ਜੀ। ਅਤੇ ਇਹਦੇ ਵਿੱਚ ਇੱਕ ਹੋਰ ਚੀਜ਼ ਸੀਗੀ ਦੱਸੋ ਦੋਸਤੋ, ਕਾਰੀਗਰਾਂ ਅਤੇ ਕਾਰੀਗਰਾਂ ਨੂੰ ਜਿਹੜਾ ਪਛਾਣ ਪੱਤਰ, ਪ੍ਰਧਾਨ ਮੰਤਰੀ ਵਿਸ਼ਵਕਰਮਾ ਸਰਟੀਫਿਕੇਟ ਅਤੇ I D card ਰਾਹੀਂ ਕੀਤੀ ਜਾਏਗੀ ਦੋਸਤੋ। ਜਿਹੜੀ ਇਸਦੀ ਯੋਜਨਾ ਜਿਹੜੀ ਹੈਗੀ ਉਹਦਾ ਜਿਹੜਾ ਅੱਗੇ ਚਲਾਇਆ ਜਾਏਗਾ। ਇਹਦੇ ਵਿੱਚ ਉਸ ਤੋਂ ਬਾਅਦ ਜਿਹੜਾ ਇਹਦੇ ਵਿੱਚ ਆਉਂਦਾ ਹੈਗਾ ਦੋਸਤੋ, ਇਹਦੇ ਵਿੱਚ ਟੂਲ ਕਿੱਟ ਇੱਕ ਦਿੱਤੀ ਜਾਏਗੀ, ਜਾਂ ਟੂਲ ਕਿੱਟ ਦਿੱਤੀ ਜਾਏਗੀ ਜਾਂ ਪੰਦਰਾਂ ਹਜ਼ਾਰ ਰੁਪਏ ਤੁਹਾਨੂੰ ਪ੍ਰੋਤਸਾਹਨ ਰਾਸ਼ੀ ਦੇ ਦਿੱਤੇ ਜਾਣਗੇ ਦੋਸਤੋ। ਅਠਾਰਾਂ ਮਹੀਨਿਆਂ ਅਤੇ ਤੀਹ ਮਹੀਨਿਆਂ ਦੀ ਮਿਆਦ ਲਈ ਕ੍ਰਮਵਾਰ ਪੰਜ ਪਰਸੈਂਟ ਦੀ ਨਿਸ਼ਚਿਤ ਰਿਆਇਤੀ ਵਿਆਜ ਦਰ 'ਤੇ ਇੱਕ ਲੱਖ ਰੁਪਇਆ ਅਤੇ ਦੋ ਲੱਖ ਰੁਪਏ ਦੀਆਂ ਦੋ ਕਿਸ਼ਤਾਂ ਵਿੱਚ ਇਹ ਤੁਹਾਨੂੰ ਤਿੰਨ ਲੱਖ ਰੁਪਈਆ ਦਿੱਤਾ ਜਾਏਗਾ, ਲੋਨ ਦਿੱਤਾ ਜਾਏਗਾ। ਔਰ ਇਹ ਇਹ ਬਹੁਤ ਹੀ ਆਸਾਨ ਜਿਹੜਾ ਇਹਦਾ ਰੇਟ ਆਫ ਇੰਟਰਸਟ ਤੁਹਾਨੂੰ ਦੱਸਿਆ ਜੀ ਬਹੁਤ ਘੱਟ ਹੈਗਾ ਹੈ ਅਤੇ ਤੁਸੀਂ ਇਹਦਾ ਪੂਰਾ ਆਪਣਾ ਫਾਇਦਾ ਚੁੱਕ ਸਕਦੇ ਹੋ ਇਸ ਸਕੀਮ ਦਾ ਦੋਸਤੋ। ਅਤੇ ਇਹ ਤਾਂ ਹੈਗਾ ਸੀਗਾ ਜੀ ਪ੍ਰਧਾਨ ਮੰਤਰੀ ਵਿਸ਼ਵਕਰਮਾ ਜਿਹੜੀ ਯੋਜਨਾ ਚੱਲ ਰਹੀ ਹੈ, ਤੁਸੀਂ ਇਹਦਾ ਫਾਇਦਾ ਚੱਕੋ ਦੋਸਤੋ। ਛੋਟਾ ਕੰਮ ਕਰਦੇ ਹੋ, ਮਿਹਨਤ ਕਰ ਰਹੇ ਹੋ ਅਤੇ ਸਰਕਾਰ ਦੀ ਸਕੀਮ ਬੜੀ ਵਧੀਆ ਸਕੀਮ ਹੈਗੀ ਹੈ ਔਰ ਬਹੁਤ ਹੀ ਘੱਟ ਰੇਟ ਦੇ ਉੱਪਰ ਤੁਹਾਨੂੰ ਰੇਟ ਆਫ ਇੰਟਰਸਟ ਬਹੁਤ ਘੱਟ ਹੈਗਾ ਇਸ ਦੇ ਉੱਪਰ ਤੁਸੀਂ ਇਸ ਸਕੀਮ ਦਾ ਫਾਇਦਾ ਚੱਕ ਸਕਦੇ ਹੋ ਦੋਸਤੋ। ਅਤੇ ਜੇਕਰ ਤੁਹਾਨੂੰ ਵੀਡੀਓ ਸਾਡਾ ਇਹ ਦੋਸਤੋ ਵਧੀਆ ਲੱਗਿਆ ਤਾਂ ਤੁਸੀਂ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ ਜੀ।